ਹਾਂਜੀ, ਅੱਜ ਢੰਡੋਲੀ ਕਲਾਂ ਦੇ ਵਿੱਚ ਮਾਈਨਿੰਗ ਦੇ ਪਰਚੇ ਪਾਤੇ ਸੀ ਦੋ ਕਿਸਾਨਾਂ ਤੇ। ਕਿਸਾਨ ਆਪਣੇ ਕੋਲ ਖੜੇ ਨੇ। ਇਹ ਜਦੋਂ ਆਪਣੇ ਪਰਚੇ ਪਾਏ ਨੇ, ਇਹ ਆਪਦੇ ਖੇਤ ਚੋਂ ਮਿੱਟੀ ਚੱਕ ਕੇ ਆਪਦੇ ਖੇਤ 'ਚ ਹੀ ਪਾ ਰਹੇ ਸੀਗੇ, ਫਿਰ ਵੀ ਪ੍ਰਸ਼ਾਸਨ ਨੇ ਇਹਨਾਂ ਨੂੰ ਜੁਰਮਾਨੇ ਕਰਾਤੇ। ਅੱਜ ਦੱਸਿਆ ਗਿਆ ਵੀ ਅੱਜ ਜੁਰਮਾਨੇ ਵਸੂਲਣ ਲਈ ਪ੍ਰਸ਼ਾਸਨ ਆ ਰਿਹਾ ਸੀ। ਸਾਰੇ ਇੱਥੇ ਇਕੱਠੇ ਆ ਇਕੱਠੇ ਆ। ਇਹ ਜੁਰਮਾਨੇ ਕਿਸਾਨਾਂ ਨੂੰ ਨਹੀਂ ਪੈਣ ਦਿੱਤੇ ਜਾਣਗੇ ਜਿਹੜੇ ਇਹ ਨਜਾਇਜ਼ ਪਾਏ ਜਾ ਰਹੇ ਨੇ। ਦੱਸੋ ਜੀ, ਇੱਕ ਤਾਂ ਆਹ ਸੀ ਕਿਸਾਨ ਆਪਣੇ ਵੀਰ, ਨਾਮ ਦੱਸੋ ਪਹਿਲਾਂ ਉਹਦਾ।
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਕ- ਕੀ ਕਰਦੇ ਸੀ ਮਿੱਟੀ ਦਾ ਤੁਸੀਂ?
ਅਸੀਂ ਅਸੀਂ ਆਪਦੇ ਖੇਤ 'ਚੋਂ ਚੱਕ ਕੇ ਪਾਈ ਹੈ ਜੀ ਮਿੱਟੀ ਆਪਦੇ 'ਚ।
ਆਪਦੇ ਖੇਤ 'ਚ ਆਪਦੇ ਖੇਤ 'ਚ ਹੀ ਪਾ ਰਹੇ ਸੀਗੇ। ਕਿੰਨਾ ਜੁਰਮਾਨਾ ਪਿਆ ਸੀ ਤੁਹਾਨੂੰ?
ਹਾਂਜੀ ਹਾਂ, ਦੋ ਲੱਖ ਪੱਚੀ ਹਜ਼ਾਰ ਰੁਪਈਏ ਪਿਆ ਜੀ।
ਦੋ ਲੱਖ ਪੱਚੀ ਹਜ਼ਾਰ ਰੁਪਈਆ।
ਹਾਂਜੀ।
ਦੇਖ ਲਓ, ਕਿੱਲਾ ਜ਼ਮੀਨ ਦਾ, ਕੋਈ ਮਿੱਟੀ ਵੇਚ ਨਹੀਂ ਰਹੇ, ਕਰ ਨਹੀਂ ਰਹੇ, ਫਿਰ ਵੀ ਇਹਨਾਂ ਨੂੰ ਪ੍ਰਸ਼ਾਸਨ ਨੇ ਦੋ ਲੱਖ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਪਾ ਤੇ। ਇੱਕ ਆਪਣੇ ਆਹ ਸੀ ਕਿਸਾਨ ਵੀਰ ਇੱਧਰ ਖੜੇ ਨੇ।
ਅਸੀਂ ਵੀ ਜੀ ਆਪਦੇ ਖੇਤ 'ਚ ਮਿੱਟੀ ਆਪਦੇ ਵਾਹਨ 'ਚ ਪਾ ਦਿੱਤੀ ਚੱਕ ਕੇ ਜੀ, ਸਾਨੂੰ ਵੀ ਬਾਰਾਂ ਲੱਖ ਰੁਪਏ ਜੁਰਮਾਨਾ ਪਾਇਆ ਜੀ।
ਦੱਸੋ ਜੀ, ਆਪਦੇ ਵਾਹਣ ਦੇ ਵਿੱਚ ਸਰਕਾਰਾਂ ਇੱਥੇ ਤੱਕ ਆ ਗਈਆਂ, ਆਪਦੇ ਖੇਤ ਦੇ ਵਿੱਚ ਹੀ ਮਿੱਟੀ ਚੱਕ ਕੇ ਆਪਾਂ ਪਾਉਣੀ ਹੋਵੇ ਨਾ ਤਾਂ ਸਾਡੀ ਘੰਡੀ ਨੱਪੀ ਜਾਂਦੀ ਹੈ ਹਰੇਕ ਪਾਸੇ। ਇਸ ਕਰਕੇ ਪ੍ਰਸ਼ਾਸਨ ਆ ਜੇ, ਕੋਈ ਮਰਜ਼ੀ ਆ ਜੇ, ਅਸੀਂ ਇਹ ਜੁਰਮਾਨੇ ਨਹੀਂ ਪੈਣ ਦਿੱਤੇ ਜਾਣਗੇ। ਅਸੀਂ ਅੜ ਕੇ ਖੜੇ ਆ। ਮੈਂ ਬਲਾਕ ਦਿੜ੍ਹਬੇ ਤੋਂ ਪ੍ਰੈਸ ਸਕੱਤਰ Charanjit ਸਿੰਘ। ਅਸੀਂ ਇਹ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕੋਈ ਵੀ ਪ੍ਰਸ਼ਾਸਨ ਆ ਜੇ। ਘੁਮਾ ਗਿਆ ਹਾਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।